ਅੱਲ੍ਹੜ ਉਮਰ। ਹਰਜੋਤ ਤੇ ਗੁਰਮੀਤ ਦੇ ਵਿਆਹ ਨੂੰ ਭਾਵੇਂ ਛੇ ਵਰ੍ਹੇ ਬੀਤ ਗਏ ਸੀ, ਪਰ ਪਰਮਾਤਮਾ ਨੇ ਹਾਲੇ ਤੱਕ ਉਹਨਾਂ ਦੀ ਝੋਲੀ ਨੂੰ ਸੱਖਣਾ ਹੀ ਰੱਖਿਆ ਹੋਇਆ ਸੀ। ਬਹੁਤ ਹਸਪਤਾਲ ਤੇ ਬਾਬਿਆਂ ਦੇ ਡੇਰਿਆਂ 'ਤੇ ਵੀ ਜਾ ਕੇ ਵੇਖ ਲਿਆ, ਪਰ ਉਹਨਾਂ ਦੀਆਂ ਆਸਾਂ ਨੂੰ ਕੋਈ ਬੂਰ ਨਾ ਪਿਆ। ਰਿਸ਼ਤੇਦਾਰਾਂ ਨੇ ਬਹੁਤ ਕਿਹਾ ਕਿ ਕੋਈ ਬੱਚਾ ਗੋਦ ਲੈ ਲਵੋ, ਪਰ ਉਹਨਾਂ ਦਾ ਮਨ ਨਾ ਮੰਨਿਆ। ਕਹਿੰਦੇ, ਜਦੋਂ ਅਸੀਂ ਕਿਸੇ ਦਾ ਅੱਜ ਤੱਕ ਬੁਰਾ ਨਹੀਂ ਕੀਤਾ ਤਾਂ ਪਰਮਾਤਮਾ ਕਦੇ-ਕਦੇ ਤਾਂ ਸਾਡੀ ਵੀ ਸੁਣੇਗਾ, ਕਦੇ ਤਾਂ ਸੁਣੇਗਾ। ਦੋਵੇਂ ਜੀਆਂ ਨੇ ਹੁਣ ਆਸਾਂ ਉਸ ਪਰਮਾਤਮਾ ਦੇ ਉੱਪਰ ਹੀ ਛੱਡ ਦਿੱਤੀਆਂ। ਗੁਰੂ ਘਰ ਜਾਣਾ ਉਹ ਉਹਨਾਂ ਨਿਤਨੇਮ ਹੀ ਬਣਾ ਲਿਆ ਸੀ। ਸਵੇਰੇ ਸਵੇਰ ਸਵੇਰੇ ਸਾਰੇ ਉੱਠ ਕੇ ਇਸ਼ਨਾਨ ਕਰ ਦੋਵੇਂ ਜੀਆਂ ਗੁਰੂ ਘਰ ਮੱਥਾ ਟੇਕਣ ਜਾਂਦੇ ਤੇ ਨਾਲੇ ਦੋ ਘੜੀ ਸੱਚੇ ਮਨ ਤੋਂ ਸੇਵਾ ਕਰ ਆਉਂਦੇ। ਉਹਨਾਂ ਦੀ ਕੀਤੀ ਸੱਚੇ ਦਿਲੋਂ ਸੇਵਾ ਤੋਂ ਪਰਮਾਤਮਾ ਨੇ ਵੀ ਉਹਨਾਂ ਦੀ ਸੁਣ ਲਈ ਤੇ ਪੂਰੇ ਦਸ ਵਰ੍ਹਿਆਂ ਬਾਅਦ ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ। ਬਹੁਤ ਖੁਸ਼ੀ ਮਨਾਈ ਦੋਹਾਂ ਨੇ ਤੇ ਪੂਰੇ ਪਿੰਡ ਤੇ ਵੀ ਪਿੰਡ ਨੇ ਵੀ ਉਹਨਾਂ ਨੂੰ ਵਧਾਈਆਂ ਦਿੱਤੀਆਂ ਤੇ ਸੁੱਖਾਂ ਮਨਾਈਆਂ ਤੇ ਇਹ ਗੱਲ ਨੂੰ ਸੱਚ ਹੀ ਮੰਨਿਆ ਕਿ ਪਰਮਾਤਮਾ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਧੀ ਦਾ ਨਾਮ ਦੋਹਾਂ ਜੀਆਂ ਨੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਰਮਨਦੀਪ ਕੌਰ ਰੱਖਿਆ। ਰਮਨ ਨੂੰ ਹਰਜੋਤ ਤੇ ਗੁਰਮੀਤ ਪੂਰੇ ਚਾਵਾਂ ਨਾਲ, ਲਾਡਾਂ ਨਾਲ ਪਾਲ ਰਹੇ ਸੀ। ਹਰ ਇੱਛਾ ਦਾ ਪੁਰਾਣੇ ਖਿਆਲ ਰੱਖਦੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦੇ ਰਹੇ ਸੀ। ਦੋਹਾਂ ਜੀਆਂ ਦਾ ਸੁਪਨਾ ਸੀ ਕਿ ਰਮਨ ਨੂੰ ਪੜ੍ਹਾ ਲਿਖਾ ਕੇ ਇੱਕ ਵਧੀਆ ਜ਼ਿੰਦਗੀ ਬਤੀਤ ਕਰਕੇ ਦੇਣਾ ਚਾਹੁੰਦੇ ਸਨ। ਉਹਨਾਂ ਸ਼ੁਰੂ ਤੋਂ ਹੀ ਰਮਨ ਨੂੰ ਚੰਗੇ ਸੰਸਕਾਰ ਦੇਣੇ ਸ਼ੁਰੂ ਕਰ ਦਿੱਤੇ। ਹਰ ਨਿੱਕੀ ਵੱਡੀ ਗੱਲ ਨੂੰ ਪਿਆਰ ਨਾਲ ਸਮਝਾਉਂਦੇ, ਹਰ ਇੱਕ ਦਾ ਸਤਿਕਾਰ ਕਰਨ ਲਈ ਕਹਿੰਦੇ। ਰਮਨ ਵੀ ਬਹੁਤ ਸਮਝਦਾਰ ਤੇ ਸਿਆਣੀ ਸੀ। ਮਾਪਿਆਂ ਦੀ ਹਰ ਗੱਲ ਨੂੰ ਧਿਆਨ ਨਾਲ ਸੁਣਦੀ ਤੇ ਕਿਹਾ ਮੰਨਦੀ ਸੀ। ਬਾਰਾਂ ਕਲਾਸਾਂ ਚੰਗੇ ਨੰਬਰਾਂ ਨਾਲ ਪਾਸ ਕਰਨ ਤੋਂ ਬਾਅਦ ਰਮਨ ਦੀ ਅੱਗੇ ਦੀ ਪੜ੍ਹਾਈ ਲਈ ਰਮਨ ਨੂੰ ਚੰਡੀਗੜ੍ਹ ਦੀ ਯੂਨੀਵਰਸਿਟੀ ਵਿੱਚ ਪੜ੍ਹਨ ਲਈ ਭੇਜਿਆ ਗਿਆ, ਤਾਂ ਜੋ ਉਹ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਸਕੇ। ਯੂਨੀਵਰਸਿਟੀ ਵਿੱਚ ਪਹੁੰਚਦੇ ਹੀ ਰਮਨ ਨੂੰ ਹੋਸਟਲ 'ਚ ਰੂਮ ਮਿਲ ਗਿਆ ਤੇ ਦੋ ਕੁੜੀਆਂ ਉਸ ਦੀਆਂ ਰੂਮਮੇਟ ਸੀ, ਰਾਜਪ੍ਰੀਤ ਤੇ ਸਮਨਦੀਪ। ਇਹੋ ਦੋਵੇਂ ਕੁੜੀਆਂ ਵੀ ਬਹੁਤ ਹੁਸ਼ਿਆਰ ਤੇ ਸਿਆਣੀਆਂ ਸੀ। ਤਿੰਨੋਂ ਇੱਕ ਦੂਜੀ ਨੂੰ ਮਿਲ ਕੇ ਬਹੁਤ ਖੁਸ਼ ਸਨ। ਤਿੰਨੋਂ ਇਕੱਠੀਆਂ ਹੀ ਕਾਲਜ ਜਾਂਦੀਆਂ ਤੇ ਇਕੱਠੀਆਂ ਹੀ ਸਾਰਾ ਦਿਨ ਬਤੀਤ ਕਰਦੀਆਂ।
ਪਹਿਲਾ ਸਾਲ ਵਧੀਆ ਤੇ ਚੰਗੇ ਨੰਬਰਾਂ ਨਾਲ ਪਾਸ ਆਊਟ ਕਰਨ ਤੋਂ ਬਾਅਦ ਅਗਲੇ ਸਾਲ ਵੀ ਵਧੀਆ ਨੰਬਰ ਨਾਲ ਪਾਸ ਹੋਈ ਹੋਣ ਦੀ ਤਿਆਰੀ ਵਿੱਚ ਜੁਟ ਗਈਆਂ। ਉਹਨਾਂ 'ਚ ਅਜਿਹਾ ਪਿਆਰ ਸੀ ਕਿ ਵੇਖਣ ਵਾਲਿਆਂ ਨੂੰ ਇੰਜ ਲੱਗਦਾ ਕਿ ਇਹ ਤਾਂ ਤਿੰਨੋਂ ਸਕੀਆਂ ਭੈਣਾਂ ਨੇ। ਤਿੰਨਾਂ ਦੇ ਘਰਾਂ 'ਚ ਵੀ ਇਹਨਾਂ ਦੇ ਆਪਸੀ ਮੋਹ ਪਿਆਰ ਦੀਆਂ ਗੱਲਾਂ ਹੁੰਦੀਆਂ ਤੇ ਅਕਸਰ ਛੁੱਟੀ ਵਿੱਚ ਤਿੰਨੋਂ ਇੱਕ ਦੂਜੀ ਦੇ ਘਰ ਵੀ ਰਹਿਣ ਲਈ ਜਾਂਦੀਆਂ ਸੀ। ਪਰ ਕਹਿੰਦੇ ਹੁੰਦੇ ਨੇ ਕਿ ਭਵਿੱਖ ਵਿੱਚ ਕੀ ਛੁਪਿਆ ਕੋਈ ਨਹੀਂ ਜਾਣਦਾ। ਮਨਪ੍ਰੀਤ, ਜੋ ਕਿ ਰਮਨ ਹੋਣਾਂ ਦੀ ਕਲਾਸ ਦਾ ਹੀ ਮੁੰਡਾ ਸੀ, ਪਹਿਲੇ ਸਾਲ ਤੋਂ ਹੀ ਰਮਨ ਦੇ ਮਗਰ ਸੀ। ਪਰ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਰਮਨ ਨੂੰ ਕਦੇ ਆਪਣੇ ਦਿਲ ਦੀ ਗੱਲ ਨਹੀਂ ਦੱਸ ਸਕਿਆ ਸੀ। ਭਾਵੇਂ ਮਨਪ੍ਰੀਤ ਪੜ੍ਹਾਈ ਵਿੱਚ ਠੀਕ-ਠਾਕ ਹੀ ਸੀ, ਤਿੰਨ ਕੁ ਤਿੰਨ ਕੁ ਕਿੱਲਿਆਂ ਦਾ ਮਾਲਕ ਸੀ ਤੇ ਸੋਚ ਦਾ ਵੀ ਬਹੁਤ ਸਿਆਣਾ ਸੀ। ਕਦੇ ਵੀ ਅਜਿਹੀ ਹਰਕਤ ਨਹੀਂ ਕੀਤੀ ਕਿ ਜਿਸ ਨਾਲ ਰਮਨ ਨੂੰ ਸਾਰਿਆਂ ਸਾਹਮਣੇ ਸ਼ਰਮਿੰਦਾ ਹੋਣਾ ਪਵੇ। ਯਾਰਾਂ ਦੋਸਤਾਂ ਦੇ ਕਹਿਣ 'ਤੇ ਮਨਪ੍ਰੀਤ ਨੇ ਰਮਨ ਨਾਲ ਗੱਲ ਕਰਨ ਦੀ ਬਜਾਏ ਸਮਨ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕੀਤੀ ਤੇ ਉਹ ਗੱਲ ਨੂੰ ਰਮਨ ਤੱਕ ਪਹੁੰਚਾਉਣ ਲਈ ਕਿਹਾ। ਰਮਨ ਨੇ ਸਾਰੀ ਗੱਲ ਜਾ ਕੇ ਰਮਨ ਨੂੰ ਦੱਸੀ। ਸਮਨ ਨੇ ਸਾਰੀ ਗੱਲ ਜਾ ਕੇ ਰਮਨ ਨੂੰ ਦੱਸੀ। ਰਮਨ ਨੇ ਸਾਫ਼ ਮਨ੍ਹਾ ਕਰ ਦਿੱਤਾ ਤੇ ਕਿਹਾ ਉਸ ਕੋਲ ਅਜਿਹੇ ਕੰਮਾਂ ਵਾਸਤੇ ਕੋਈ ਵਿਹਲ ਨਹੀਂ। ਪਰ ਅਜਿਹਾ ਕਹਿਣ ਦੇ ਬਾਵਜੂਦ ਵੀ ਇਹ ਗੱਲ ਕਿਤੇ ਨਾ ਕਿਤੇ ਉਹਦੇ ਦਿਲ ਵਿੱਚ ਘੁੰਮ ਰਹੀ ਸੀ। ਇੰਨੀ ਕੁ ਗੱਲ ਕਹਿਣ ਲਈ ਉਸ ਮੁੰਡੇ ਨੇ ਪੂਰਾ ਇੱਕ ਵਰ੍ਹਾ ਲਗਾ ਦਿੱਤਾ। ਜੇ ਕੋਈ ਹੋਰ ਹੁੰਦਾ ਤਾਂ ਜਿਹੋ ਜਿਹਾ ਮਾਹੌਲ ਹੈ ਯੂਨੀਵਰਸਿਟੀ ਵਿੱਚ, ਕਦੋਂ ਦਾ ਇਹ ਕਿੱਸਾ ਖ਼ਤਮ ਹੋ ਜਾਣਾ ਸੀ। ਹੁਣ ਰਮਨ ਵੀ ਚੁੱਪ ਚਪੀਤੇ ਤੇ ਮਨਪ੍ਰੀਤ 'ਤੇ ਨਿਗਾਹ ਰੱਖਣ ਲੱਗੀ। ਉਹ ਵੇਖਣਾ ਚਾਹੁੰਦੀ ਸੀ ਕਿ ਮਨਪ੍ਰੀਤ ਸੱਚ ਹੀ ਉਹਨੂੰ ਪਿਆਰ ਕਰਦਾ ਹੈ ਜਾਂ ਨਹੀਂ, ਜਾਂ ਫਿਰ ਕਦੇ ਉਹ ਉਸ ਨੂੰ ਰਸਤੇ ਵਿੱਚ ਰੋਕ ਕੇ ਕਦੀ ਅਜਿਹੀ ਹਰਕਤ ਕਰੇਗਾ ਜਿਸ ਨਾਲ ਉਸ ਨੂੰ ਸਾਰਿਆਂ ਸਾਹਮਣੇ ਸ਼ਰਮਿੰਦਾ ਹੋਣਾ ਪਵੇ। ਦੋ ਤਿੰਨ ਮਹੀਨੇ ਗੁਜ਼ਾਰਨ ਤੋਂ ਬਾਅਦ ਹੁਣ ਰਮਨ ਨੂੰ ਪਤਾ ਲੱਗ ਗਿਆ ਸੀ ਕਿ ਮਨਪ੍ਰੀਤ ਸੱਚਮੁੱਚ ਬਹੁਤ ਸਿਆਣਾ ਤੇ ਸਮਝਦਾਰ ਮੁੰਡਾ ਹੈ। ਰਮਨ ਨੇ ਸਮਰ ਦੇ ਹੱਥ ਸੁਨੇਹਾ ਭੇਜ ਕੇ ਮਨਪ੍ਰੀਤ ਨਾਲ ਮਿਲਣ ਦੀ ਗੱਲ ਬਾਰੇ ਕਿਹਾ। ਇੱਕ ਦੂਜੇ ਨੂੰ ਮਿਲ ਕੇ ਦੋਹਾਂ ਨੇ ਆਪਣੇ ਆਪਣੇ ਦਿਲ ਦੀ ਗੱਲ ਇੱਕ ਦੂਜੇ ਨੂੰ ਦੱਸ ਦਿੱਤੀ। ਦੋਵੇਂ ਬਹੁਤ ਖੁਸ਼ ਸਨ ਇੱਕ ਦੂਜੇ ਨਾਲ। ਹੁਣ ਉਹਨਾਂ ਦੇ ਪਿਆਰ ਦੀਆਂ ਗੱਲਾਂ ਯੂਨੀਵਰਸਿਟੀ ਵਿੱਚ ਹੋਣ ਲੱਗੀਆਂ। ਦੋਵੇਂ ਜਦੋਂ ਵੀ ਮੌਕਾ ਮਿਲਦਾ, ਅਕਸਰ ਇੱਕ ਦੂਜੇ ਨੂੰ ਇਕੱਲਿਆਂ ਹੀ ਮਿਲ ਲੈਂਦੇ। ਰਮਨ ਦੇ ਪਿਆਰ ਪਿੱਛੇ ਪਾਗਲ ਹੋਣ 'ਤੇ ਪੜ੍ਹਾਈ ਦਾ ਅਸਰ ਪੈਣ ਲੱਗਾ, ਪਰ ਹੁਣ ਉਹ ਇਹਨਾਂ ਵੱਲ ਗੱਲਾਂ ਵੱਲ ਘੱਟ ਹੀ ਧਿਆਨ ਦਿੰਦੀ ਤੇ ਹਰ ਵੇਲੇ ਬਸ ਮਨਪ੍ਰੀਤ ਬਾਰੇ ਹੀ ਸੋਚਦੀ ਰਹਿੰਦੀ।
ਦੋਵੇਂ ਚਾਹੁੰਦੇ ਸੀ ਕਿ ਪੜ੍ਹਾਈ ਖਤਮ ਹੋਣ ਤੋਂ ਬਾਅਦ ਅਸੀਂ ਆਪੋ ਆਪਣੇ ਘਰ ਗੱਲ ਕਰ ਲੈਣੀ ਹੈ ਤੇ ਜਲਦੀ ਹੀ ਵਿਆਹ ਕਰਵਾ ਲੈਣਾ ਹੈ। ਦੋਵੇਂ ਪਿਆਰ ਵਿੱਚ ਅਜਿਹੇ ਘੁੰਮੇ ਕਿ ਇੱਕ ਦੋ ਵਾਰ ਤਾਂ ਰਮਨ ਨੂੰ ਆਪਣਾ ਅਬੋਰਸ਼ਨ ਵੀ ਕਰਵਾਉਣਾ ਪਿਆ। ਰਮਨ ਪੂਰੀ ਤਰ੍ਹਾਂ ਮਨਪ੍ਰੀਤ ਲਈ ਪਾਗਲ ਹੋ ਚੁੱਕੀ ਸੀ। ਹੁਣ ਉਹ ਛੁੱਟੀਆਂ 'ਚ ਵੀ ਘਰ ਘੱਟ ਹੀ ਜਾਂਦੀ। ਪੜ੍ਹਾਈ ਖਤਮ ਹੋਣ ਤੋਂ ਬਾਅਦ ਦੋਵੇਂ ਆਪੋ ਆਪਣੇ ਪਿੰਡ ਘਰਾਂ ਨੂੰ ਚਲੇ ਗਏ। ਹੁਣ ਅਕਸਰ ਉਹਨਾਂ ਦੀ ਗੱਲ ਫੋਨ 'ਤੇ ਹੁੰਦੀ ਰਹਿੰਦੀ। ਰਮਨ ਹੁਣ ਚਾਹੁੰਦੀ ਸੀ ਕਿ ਉਹ ਆਪਣੇ ਘਰ ਮਨਪ੍ਰੀਤ ਨਾਲ ਵਿਆਹ ਦੀ ਗੱਲ ਗੱਲ ਨੂੰ ਤੇਰੇ ਕਰ ਮਨਪ੍ਰੀਤ ਮਨਾਹ ਕਰ ਦਿੰਦਾ ਤੇ ਕਹਿੰਦਾ ਕਿ ਇੱਕ ਵਾਰੀ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਵੇ, ਫਿਰ ਉਹ ਆਪਾਂ ਆਪ ਆ ਕੇ ਤੇਰੇ ਘਰਦਿਆਂ ਨਾਲ ਗੱਲ ਕਰ ਲਵੇਗਾ। ਹੁਣ ਰਮਨ ਕੋਈ ਨੀ ਕੋਈ ਬਹਾਨਾ ਬਣਾ ਕੇ ਮਨਪ੍ਰੀਤ ਨੂੰ ਮਿਲਦੀ ਰਹਿੰਦੀ। ਮਨਪ੍ਰੀਤ ਪਿੰਡ ਆ ਕੇ ਥੋੜ੍ਹਾ ਬਦਲ ਗਿਆ। ਜਦੋਂ ਕੋਈ ਕੰਮ ਕੰਮ ਧੰਦਾ ਨਾ ਮਿਲਿਆ ਤਾਂ ਉਹ ਗਲਤ ਕੰਮਾਂ ਵੱਲ ਹੋ ਗਿਆ। ਉਸ ਦੀ ਪਿੰਡ ਦੇ ਕੁਝ ਨਸ਼ੇੜੀਆਂ ਨਾਲ ਜਾਣ ਪਹਿਚਾਣ ਹੋ ਗਈ, ਜੋ ਅਕਸਰ ਸਾਰਾ ਦਿਨ ਨਸ਼ੇ ਵਿੱਚ ਰੱਜੇ ਰਹਿੰਦੇ ਸਨ। ਮਨਪ੍ਰੀਤ ਵੀ ਹੌਲੀ-ਹੌਲੀ ਉਹਨਾਂ ਵਰਗਾ ਹੀ ਹੋ ਗਿਆ। ਰਮਨ ਤੋਂ ਕਦੇ ਕਦੇ ਆਪਣੇ ਨਸ਼ਿਆਂ ਦੀ ਪੂਰਤੀ ਲਈ ਕਿਸੇ ਨਾ ਕਿਸੇ ਬਹਾਨੇ ਪੈਸਿਆਂ ਦੀ ਮੰਗ ਕਰਦਾ ਰਹਿੰਦਾ। ਰਮਨ ਜੋ ਕਿ ਰੱਬ ਜਿੰਨਾ ਵਿਸ਼ਵਾਸ ਕਰਦੀ ਸੀ, ਹਰ ਵਾਰੀ ਮੰਗੇ ਪੈਸਿਆਂ ਦਾ ਕਿਵੇਂ ਨਾ ਕਿਵੇਂ ਕਰਕੇ ਉਸ ਦੀ ਮੰਗ ਨੂੰ ਪੂਰਾ ਮੰਗ ਨੂੰ ਆਪਣੇ ਮਾਪਿਆਂ ਤੋਂ ਚੋਰੀ ਪੂਰਾ ਕਰਦੀ ਸੀ। ਇੱਥੋਂ ਤੱਕ ਕਿ ਰਮਨ ਨੇ ਆਪਣੀ ਮਾਂ ਦੇ ਕੁਝ ਗਹਿਣੇ ਵੀ ਚੋਰੀ ਛੁਪੇ ਮਨਪ੍ਰੀਤ ਨੂੰ ਦੇ ਦਿੱਤੇ ਸੀ। ਰਮਨ ਜਦ ਵੀ ਮਨਪ੍ਰੀਤ ਨਾਲ ਵਿਆਹ ਦੀ ਗੱਲ ਕਰਦੀ ਤਾਂ ਉਹ ਟਾਲ ਦਿੰਦਾ, ਕਹਿੰਦਾ ਕਿ ਹਲੇ ਕੁਝ ਸਮਾਂ ਹੋਰ ਰੁਕ ਜਾ। ਉੱਧਰ ਰਮਨ ਦੇ ਮਾਪੇ ਵੀ ਰਮਨ ਲਈ ਕੋਈ ਚੰਗਾ ਮੁੰਡਾ ਲੱਭਣ ਲੱਗ ਜਾਂਦੇ। ਇੱਕ ਦਿਨ ਮਨਪ੍ਰੀਤ ਨਸ਼ੇ ਵਿੱਚ ਅਜਿਹਾ ਰੁੱਝਿਆ ਕਿ ਮੁੜ ਕਦੇ ਕਦੇ ਉੱਠਿਆ ਹੀ ਨਹੀਂ। ਰਮਨ ਨੂੰ ਜਦੋਂ ਇਹ ਗੱਲ ਦੀ ਪਤਾ ਲੱਗਿਆ ਤਾਂ ਉਹ ਆਪਣੇ ਰੂਮ ਵਿੱਚ ਵੜ ਕੇ ਬਹੁਤ ਰੋਈ। ਮਨਪ੍ਰੀਤ ਦੀ ਸਾਰੀ ਅਸਲੀਅਤ ਜਦੋਂ ਉਸ ਦੇ ਸਾਹਮਣੇ ਆਈ ਤਾਂ ਰਮਨ ਨੂੰ ਕੁਝ ਸਮਝ ਨਾ ਆਵੇ ਕਿ ਉਸਨੇ ਇਵੇਂ ਕਿਵੇਂ ਕਰ ਲਿਆ ਸਭ ਕੁਝ। ਉਸਨੇ ਤਾਂ ਆਪਣੇ ਮਾਪਿਆਂ ਦੀ ਇੱਜ਼ਤ ਦਾ ਵੀ ਖਿਆਲ ਨਹੀਂ ਕੀਤਾ ਤੇ ਪੈਸੇ ਤੋਂ ਲੈ ਕੇ ਮਾਂ ਦੇ ਗਹਿਣਿਆਂ ਤੱਕ ਮਨਪ੍ਰੀਤ ਨੂੰ ਫੜਾ ਦਿੱਤੇ ਤੇ ਉਸ ਪਿੱਛੇ ਪਾਗਲ ਹੋ ਆਖਦੀ ਇੱਜ਼ਤ ਵੀ ਗਵਾ ਲਈ। ਜਦੋਂ ਉਸਦੇ ਮਾਪਿਆਂ ਨੂੰ ਇਸ ਸਭ ਬਾਰੇ ਪਤਾ ਚੱਲੇਗਾ ਤਾਂ ਉਹ ਤਾਂ ਕੱਲੇ ਸਾਹਮਣੇ ਨਜ਼ਰਾਂ ਵੀ ਨਹੀਂ ਉਠਾ ਸਕਣਗੇ। ਹੁਣ ਰਮਨ ਦੇ ਸਾਹਮਣੇ ਉਹ ਸਭ ਘੁੰਮਣ ਲੱਗਾ ਕਿ ਕਿਵੇਂ ਉਸਦੇ ਮਾਪਿਆਂ ਨੇ ਉਸਦੀ ਹਰ ਇੱਕ ਰੀਝ ਨੂੰ ਪੂਰਾ ਕੀਤਾ ਸੀ ਤੇ ਮੈਂ ਬਦਲੇ ਵਿੱਚ ਕੀ ਦਿੱਤਾ ਉਹਨਾਂ ਨੂੰ। ਉਹ ਇਹਨਾਂ ਗੱਲਾਂ ਦੀ ਘੁੰਮਣ ਘੇਰੀ ਵਿੱਚ ਅਜਿਹਾ ਘੁੰਮੀ ਕਿ ਉਸ ਨੇ ਰੂਮ ਨੂੰ ਬੰਦ ਕਰ ਆਪਣੇ ਆਪ ਨੂੰ ਪੱਖੇ ਨਾਲ ਲਟਕਾ ਲਿਆ ਤੇ ਆਪਣੀ ਜੀਵਨ ਲੀਲਾ ਨੂੰ ਸਦਾ ਲਈ ਖਤਮ ਕਰ ਲਿਆ।
ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।